ਦੋ ਵੱਡੀਆਂ ਖਬਰਾਂ ਦਾ ਰੁਖ ਕਰਦੇ ਹਾਂ, ਧਿਆਨ ਦੇ ਨਾਲ ਸੁਣਨਾ ਵੀਡੀਓ ਨੂੰ। ਇੱਕ ਤਾਂ ਇਹ ਖਬਰ ਇਹ ਆ ਰਹੀ ਆ ਕਿ ਲੁਧਿਆਣੇ ਦੇ ਵਿੱਚ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਾ, ਉਹ ਕਿਉਂ ਕੀਤਾ ਉਹ ਵੀ ਤੁਹਾਨੂੰ ਦੱਸਦੇ ਆ। ਦੂਸਰੀ ਖਬਰ ਆ ਇਹ ਜੁੜੀ ਆ ਕਿ ਜਿਹੜੇ ਪ੍ਰਵਾਸੀ ਆ, ਮਜ਼ਦੂਰ ਆ, ਜਿਹੜੇ ਕਿ ਆਪਾਂ ਪ੍ਰਵਾਸੀ ਕਹਿ ਦਿੰਦੇ ਆ, ਜਿਹਨੂੰ ਭਈਏ ਕਹਿ ਦਿੰਦੇ ਆ, ਜਿਹੜੇ ਕਿ ਇੱਥੇ ਰੋਜੀ ਰੋਟੀ ਕਮਾਉਣ ਲਈ ਆਏ ਸਨ, ਪਰ ਅੱਜ ਪੰਜਾਬ ਉੱਤੇ ਵਿਪਤਾ ਪਈ ਆ ਤਾਂ ਅੱਜ ਛੱਡ ਕੇ ਸਾਰੇ ਆਪੋ ਆਪਣੇ ਦੇਸ਼ਾਂ ਕੰਨੀ ਭੱਜ ਗਏ। ਪਰ ਇਹ ਨਹੀਂ ਕਿ ਆਪਣੇ ਬੱਚਿਆਂ ਕੋਲੇ ਜਾਣਾ ਜ਼ਰੂਰੀ ਆ, ਲਾਜ਼ਮੀ ਆ, ਪਰ ਜਦੋਂ ਵਿਪਤਾ ਪੈਂਦੀ ਆ ਕੌਮ ਦੇ ਉੱਪਰ, ਉਦੋਂ ਪੰਜਾਬ ਦੇ ਨਾਲ ਕੌਣ ਖੜਦਾ ਗਾ? ਅੱਜ ਸਰਹੱਦੀ ਇਲਾਕਿਆਂ ਦੇ ਉੱਤੇ ਜਿਨ੍ਹਾਂ ਨੂੰ ਪਤਾ ਹੈਗਾ ਕਿ ਬੰਬ ਗੋਲਾ ਕਦੋਂ ਵੀ ਡਿੱਗ ਸਕਦਾ ਗਾ, ਉਹ ਉੱਥੇ ਹੀ ਬੈਠੇ ਨੇ। ਪਰ ਉਹ ਇਸ ਬਾਬਤ ਵੀ ਆਪਾਂ ਗੱਲਬਾਤ ਕਰਦੇ ਹਾਂ, ਧਿਆਨ ਨਾਲ ਸੁਣਨਾ। ਹੁਣ ਲੁਧਿਆਣੇ ਦੇ ਵਿੱਚ ਦੋ ਜਣੇ ਫੜੇ ਗਏ ਨੇ, ਗ੍ਰਿਫਤਾਰ ਕੀਤੇ ਆ ਪ੍ਰਸ਼ਾਸਨ ਵੱਲੋਂ। ਕਿਉਂ ਗ੍ਰਿਫਤਾਰ ਕੀਤੇ ਆ? ਕਿ ਉਹ ਗਲਤ ਖਬਰਾਂ ਜਾਣਕਾਰੀ ਦੇ ਰਹੇ ਸੀ, ਸੋਸ਼ਲ ਮੀਡੀਆ ਤੇ ਫੇਕ ਖਬਰਾਂ ਫੈਲਾ ਰਹੇ ਸੀ ਤੇ ਉਹਨਾਂ ਦੇ ਬਾਬਤ ਉਹਨਾਂ ਉੱਤੇ ਕਾਰਵਾਈ ਕੀਤੀ ਆ। ਇਹ ਵੱਡੀ ਖਬਰ ਆ ਕਿ ਜਿਹੜੇ ਇਹ ਪਹਿਲਾਂ ਤੋਂ ਜਿਹੜਾ ਦੱਸਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ ਕਿ ਕੋਈ ਵੀ ਜਿਹੜੀ ਜਿੰਨਾ ਚਿਰ ਉਹਦੀ ਪੂਰੀ ਜਾਣਕਾਰੀ ਤੁਹਾਡੇ ਕੋਲ ਨਹੀਂ ਆਉਂਦੀ, ਤੁਸੀਂ ਓਨਾ ਦੇਰ ਤੱਕ ਜਿਹੜੀ ਉਹ ਖਬਰ ਆ ਉਹਦੀ ਜਿਹੜੀ ਜਾਣਕਾਰੀ ਪੂਰੀ ਨਾ ਹੋਣ ਦੇ ਬਾਵਜੂਦ ਜੇਕਰ ਤੁਸੀਂ ਸੋਸ਼ਲ ਮੀਡੀਆ ਉੱਤੇ ਵਾਇਰਲ ਕਰਦੇ ਹੋ ਤਾਂ ਤੁਹਾਡੇ ਉੱਤੇ ਕਾਰਵਾਈ ਹੋਊਗੀ। ਇਸ ਦੇ ਚੱਲਦਿਆਂ ਹੋਏ ਲੁਧਿਆਣੇ ਦੇ ਉੱਤੇ ਉਹਨਾਂ ਦੋ ਜਣਿਆਂ ਤੇ ਕਾਰਵਾਈ ਕਰ ਦਿੱਤੀ ਆ, ਉਹ ਤਾਂ ਠੀਕ ਆ, ਪਰ ਮੈਂ ਤੁਹਾਨੂੰ ਇੱਕ ਮੈਂ ਵੀਡੀਓ ਸੁਣਾਉਣਾ ਤੇ ਇਹਨਾਂ ਉੱਤੇ ਕਾਰਵਾਈ ਕਦੋਂ ਹੋਊਗੀ? ਇਹਨਾਂ ਉੱਤੇ ਕਾਰਵਾਈ ਨਾ ਅੱਜ ਹੋਵੇ ਨਾ ਹੋਵੇ ਕੱਲ੍ਹ, ਇਹਨਾਂ ਉੱਤੇ ਕਾਰਵਾਈ ਨਹੀਂ ਹੁੰਦੀ, ਕਿਉਂਕਿ ਇਹਨਾਂ ਕੋਲੇ ਕਾਹਦਾ ਲਾਇਸੈਂਸ ਆ ਕਿ ਝੂਠ ਦਾ ਲਾਇਸੈਂਸ ਆ, ਜੋ ਮਰਜ਼ੀ ਫੈਲਾਵੇ, ਜੋ ਮਰਜ਼ੀ ਕਹੇ। ਮੈਂ ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾਗਾ। ਇਹ ਕੌਣ ਨੇ ਇਹ ਖਬਰਾਂ ਫੈਲਾਉਣ ਵਾਲੇ? ਇਹ ਗੋਦੀ ਮੀਡੀਆ ਟੀਵੀ ਚੈਨਲ ਵਾਲੇ, ਜਿਹੜੇ ਕਿ ਰੋਜ਼ ਸਿੱਖਾਂ ਤੇ ਮੁਸਲਮਾਨਾਂ ਤੇ ਹਿੰਦੂਆਂ ਦੇ ਵਿੱਚ ਪਾੜਾ ਪਾਉਣਾ ਚਾਹੁੰਦੇ ਆ। ਤੁਹਾਨੂੰ ਮੈਂ ਇਹ ਵੀਡੀਓ ਸੁਣਾਉਣਾ ਪਹਿਲਾਂ ਕਿ ਦੇਖੋ ਤੁਸੀਂ ਕਿਵੇਂ ਅੱਗ ਲਾ ਰਹੇ ਨੇ ਮੀਡੀਆ ਵਾਲੇ, ਇਹਨਾਂ ਉੱਤੇ ਕੋਈ ਧਾਰਾ ਨਹੀਂ ਬਣਦੀ। ਪਹਿਲਾਂ ਵੀਡੀਓ ਸੁਣ ਲਓ।
के लिए बहुत
एक और बड़ी खबर, पाकिस्तान घुस गई भारतीय सेना। ये अज्ञात बॉर्डर पर पाकिस्तान के भीतर दाखिल हो गई भारतीय सेना। और देखिए मेजर गौरव आर्या को, ये इसका मतलब समझिए ये क्या है। ये अब पराक्रम का वो प्रदर्शन है जिसकी ताल झेल नहीं पाएगा पाकिस्तान।
अज्ञात बॉर्डर पर कहा जा रहा है कि भारत की सेना, भारत की आर्मी घुस गई है। अभी तक तो कहा जा रहा था कि सिर्फ एयरफोर्स अटैक कर रहा है, लेकिन अब भारत की आर्मी घुस गई है। मेजर गौरव आर्या,
एक बार नेवी बीच में आके कराची पोर्ट पे आग लगा दे, मजा आ जाएगा। एक बार नेवी वाले आप भी जरा अपना इसमें हिस्सा डालो, आर्मी अंदर घुस गई है पाकिस्तान में। I N S Vikrant है, वहां से करिए पंद्रह बीस BrahMos fire, set fire to the Karachi port, आग लगा दो कराची में, फूंक डालो पूरे शहर।
मेजर गौरव आर्या, क्या आपको लग रहा है पाकिस्तान का नक्शा बहुत बुरी तरह बिगड़ने वाला आज रात?
मैं बता रहा हूं, आज की रात देखना, कयामत की रात है पाकिस्तानियों, सो मत जाना आज की रात को, कयामत की रात है, तुम्हारे सर पे मौत का नंगा नाच हो रहा है।
नहीं, सो जाओ लेकिन एक आंख खुली रखना।
हाँ, नहीं नहीं, पाकिस्तान के जितने बच्चे आज घर पे अपना मैप बनाने का प्रैक्टिस कर रहे हैं, आज भर रुक जाओ बेटा, आज भर रुक जाओ या दो तीन दिन और रुक जाओ, तुम्हें मैप फिर से सीखना पड़ेगा। ऐसी स्थिति।
ਆ ਤੁਸੀਂ ਸੁਣ ਲਿਆ ਹੋਣਾ ਵੀਡੀਓ ਦੇ ਵਿੱਚ ਆ ਇੱਕ ਐਂਕਰ ਆ ਜਿਹੜਾ ਕਿ ਇਹ ਕਹਿ ਰਿਹਾ, ਸਿੱਧਾ ਉਹ ਧਮਕੀਆਂ ਦੇ ਰਿਹਾ ਕਿ ਤੁਸੀਂ ਕਰਾਚੀ ਦੇ ਵਿੱਚ ਅੱਗ ਲਗਾ ਦਿਓ। ਫੌਜ ਨੂੰ ਕਹਿ ਰਿਹਾ ਕਿ ਕੌਣ ਹੁੰਦੇ ਆ ਇਹ ਲੋਕ ਆ ਜਿਹੜੇ ਕਿ ਦੇਸ਼ਾਂ ਨੂੰ ਭੜਕਾ ਰਹੇ ਆ ਦੋ ਇੱਕ ਦੂਜੇ ਦੇਸ਼ਾਂ ਨੂੰ, ਤੇ ਭਾਰਤ ਕਹਿ ਰਿਹਾ ਕਿ ਅਸੀਂ ਜੰਗ ਨਹੀਂ ਚਾਹੁੰਦੇ, ਕਿ ਜੇਕਰ ਪਾਕਿਸਤਾਨ ਜਿਹੜਾ ਪਹਿਲਾਂ ਅਟੈਕ ਕਰਦਾ ਤੇ ਸਾਨੂੰ ਮੂੰਹ ਤੋੜਵਾਂ ਫਿਰ ਜਵਾਬ ਦੇਣਾ ਪੈਂਦਾਗਾ। ਪਰ ਇਹ ਲੋਕ ਸਰੇਆਮ ਕਹਿ ਰਹੇ ਆ ਕਿ ਕਰਾਚੀ ਦੇ ਵਿੱਚ ਤੁਸੀਂ ਅੱਗ ਲਗਾ ਦਿਓ, ਕਰਾਚੀ ਦੇ ਵਿੱਚ ਫੂਕ ਦਿਓ। ਉਹਨਾਂ ਦੇ ਬੱਚਿਆਂ ਨੂੰ ਕਹਿੰਦਾ ਤੁਸੀਂ ਜਿਹੜਾ ਮੈਪ ਬਾਅਦ ਚ ਬਣਾ ਲਿਓ, ਤੁਸੀਂ ਇਹ ਦੇਖ ਲਓ ਤੁਹਾਡੇ ਨਾਲ ਅੱਜ ਰਾਤ ਨੂੰ ਕੀ ਹੋਣ ਵਾਲਾ ਹੈਗਾ। ਜਾਣੀ ਸਿੱਧੀ ਮੈਂ ਸਿੱਧੀ ਆ ਜਿਹੜੀ ਆ ਇਹ ਲੋਕਾਂ ਨੂੰ ਉੱਥੇ ਆਵਾਮ ਲੋਕਾਂ ਨੂੰ ਜਿਹੜਾ ਧਮਕੀ ਦੇ ਰਿਹਾ। ਇਹ ਆਪਰੇਸ਼ਨ ਜਿਹੜਾ ਸੰਧੂਰ ਆਪਰੇਸ਼ਨ ਆ, ਇਹ ਉੱਥੇ ਬੱਚਿਆਂ ਨੂੰ ਮਾਰਨ ਵਾਸਤੇ ਥੋੜੀ ਚਲਾਇਆ, ਇਹ ਅੱਤਵਾਦੀ ਟਿ- ਟਿਕਾਣਿਆਂ ਨੂੰ ਖਤਮ ਕਰਨ ਵਾਸਤੇ ਚਲਾਇਆ ਸਰਕਾਰ ਨੇ। ਮੈਨੂੰ ਇਹ ਸਰਕਾਰ ਦੱਸੇ ਕਿ ਜਿਹੜੇ ਇਹ ਲੋਕ ਨੇ ਜਿਹੜੇ ਕਹਿ ਰਹੇ ਨੇ ਕਿ ਬੱਚਿਆਂ ਨੂੰ ਤੁਸੀਂ ਅੱਜ ਮੈਪ ਦੇਖ ਲਓ, ਕਰਾਚੀ ਉੱਤੇ ਫੂਕ ਦਿਓ, ਫਲਾਨਾ ਫੂਕ ਦਿਓ, ਕਿ ਫੌਜ ਦਾ ਇਹ ਟਾਰਗੇਟ ਸੀ? ਕਿ ਫੌਜ ਨੇ ਜਿਹੜਾ ਕਿ ਆਵਾਮ ਲੋਕ ਮਾਰਨੇ ਸੀ? ਜਿਹੜਾ ਕਿ ਇਹ ਲੋਕ ਨੇ, ਇਹ ਮੀਡੀਆ ਵਾਲੇ, ਇਹਨਾਂ ਉੱਤੇ ਕਦੋਂ ਕਾਰਵਾਈ ਹੋਊਗੀ? ਇਹ ਵੱਡਾ ਸਵਾਲ ਆ। ਜਿਹੜੇ ਅੱਗ ਲਾ ਰਹੇ ਨੇ ਮੀਡੀਆ ਵਾਲੇ, ਜਿਹੜੇ ਭੜਕਾ ਰਹੇ ਨੇ ਲੋਕਾਂ ਨੂੰ, ਜਿਹੜੇ ਆਮ ਜਨਤਾ ਨੂੰ ਭੜਕਾ ਰਹੇ ਨੇ, ਦੋਨਾਂ ਦੇਸ਼ਾਂ ਨੂੰ ਭੜਕਾ ਰਹੇ ਨੇ, ਆਮ ਲੋਕਾਂ ਉੱਤੇ ਜਿਹੜਾ ਇਹਨਾਂ ਦਾ ਕੀ ਅਸਰ ਪੈਂਦਾਗਾ ਤੇ ਇਹਨਾਂ ਉੱਤੇ ਕਦੋਂ ਕਾਰਵਾਈ ਹੋਊਗੀ? ਮੈਨੂੰ ਨਹੀਂ ਲੱਗਦਾ ਕਿ ਕਾਰਵਾਈ ਨਾ ਅੱਜ ਹੋਵੇ ਨਾ ਕੱਲ ਹੋਵੇ। ਹਮੇਸ਼ਾ ਗਰੀਬ ਲਤਾੜਿਆ ਜਾਂਦਾ, ਹਮੇਸ਼ਾ ਗਰੀਬਾਂ ਉੱਤੇ ਕਾਰਵਾਈ ਹੁੰਦੀ ਆ, ਹਮੇਸ਼ਾ ਆਪ ਬੰਦਾ ਰਗੜਿਆ ਜਾਂਦਾ। ਇਹ ਲੋਕ ਨੇ ਦੇਖੋ ਕਿਵੇਂ ਚੀਕ ਚੀਕ ਕੇ ਇੱਕ ਕਹਿ ਰਹੇ ਨੇ, ਤੁਸੀਂ ਸੁਣ ਲਿਆ, ਤੁਸੀਂ ਇਹ ਵੀਡੀਓ ਤੁਹਾਨੂੰ ਐ ਸੁਣਾ ਕੇ ਹਟਿਆ। ਦੂਸਰੀ ਜਿਹੜੀ ਗੱਲ ਇਹ ਦੱਸੀ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਜੋ ਪ੍ਰਵਾਸੀ ਨੇ ਜਿਹੜੇ ਪੰਜਾਬ ਦੇ ਵਿੱਚ ਰੋਜੀ ਰੋਟੀ ਕਮਾਉਣ ਆਏ ਸੀ ਤੇ ਅੱਜ ਉਹ ਸਾਰੇ ਜਿਹੜੇ ਆਪਣੇ ਆਪ ਟ੍ਰੇਨਾਂ ਭਰ ਭਰ ਕੇ ਜਿਹੜੀਆਂ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਕਿ ਜਿਹੜਾ ਸੰਤਾਲੀ ਦੇ ਵਿੱਚ ਉਜਾੜਾ ਹੋਇਆ ਸੀ, ਉਸ ਤਰ੍ਹਾਂ ਟ੍ਰੇਨਾਂ ਭਰ ਭਰ ਕੇ ਜਾ ਰਹੀਆਂ ਨੇ ਕਿ ਜਿਹੜਾ ਢੇਰਾਂ ਦੇ ਢੇਰ ਲੱਗ ਰਹੇ ਨੇ, ਜਿੰਨੇ ਕਿ ਕਿ ਉਹ ਚੌਲ, ਹੁਣ ਚੌਲ ਦੀ ਰੁੱਤ ਆ, ਕੋਈ ਚੌਲ ਲਾਉਣ ਆਇਆ ਸੀ, ਕੋਈ ਇੱਥੇ ਆਪਣਾ ਰੋਜੀ ਰੋਟੀ ਕਮਾ ਰਿਹਾ ਸੀ ਸ਼ਹਿਰਾਂ ਦੇ ਵਿੱਚ, ਕੋਈ ਫੈਕਟਰੀਆਂ ਦੇ ਵਿੱਚ ਸੀ, ਕੋਈ ਕਿੱਥੇ ਸੀ, ਕੋਈ ਕਿੱਥੇ ਸੀ। ਅੱਜ ਸਾਰੇ ਕੋਈ ਬਿਹਾਰ, ਕੋਈ ਯੂਪੀ ਵਾਲੇ, ਕੋਈ ਦਿੱਲੀ ਵਾਲੇ, ਸਾਰੇ ਭੱਜ ਨਿਕਲੇ ਆ। ਅੱਜ ਪੰਜਾਬ ਦੇ ਨਾਲ ਖੜਨ ਵਾਲਾ ਕੌਣ ਆ? ਅੱਜ ਸਰਹੱਦੀ ਇਲਾਕਿਆਂ ਉੱਤੇ ਜਿਨ੍ਹਾਂ ਨੂੰ ਪਤਾ ਗਾ ਪੰਜਾਬੀ ਬੈਠੇ ਆ ਕਿ ਸਾਡੇ ਉੱਤੇ ਭਾਈ ਪਾਕਿਸਤਾਨ ਦਾ ਗੋਲਾ ਕਿਸ ਟਾਈਮ ਵੀ ਆ ਡਿੱਗਦਾਗਾ, ਤੇ ਉਹਨਾਂ ਨੂੰ ਪਤਾ ਗਾ, ਉਹਨਾਂ ਨੇ ਦੁੱਖ ਝੱਲੇ ਵੀ ਆ। ਅੱਜ ਪੰਜਾਬ ਦੇ ਨਾਲ ਕੌਣ ਖੜਾਗਾ, ਇਹ ਭਗਵੰਤ ਮਾਨ ਨੂੰ ਸੋਚਣ ਦੀ ਜ਼ਰੂਰਤ ਆ। ਇਹ ਸਾਡੇ ਭਾਰਤ ਵਾਸੀਆਂ ਨੂੰ ਸੋਚਣ ਦੀ ਜ਼ਰੂਰਤ ਆ ਕਿ ਬਿਪਤਾ ਪਈ ਤੋਂ ਕੌਣ ਭੱਜਦਾ ਇੱਥੇ ਤੇ ਕੌਣ ਖੜਦਾਗਾ ਤੇ ਕੌਣ ਇਸ ਜੰਗ ਦੇ ਲਈ ਤਿਆਰ ਹੁੰਦਾਗਾ। ਅੱਜ ਹਰ ਇੱਕ ਕਹਿੰਦਾਗਾ ਕਿ ਅਸੀਂ ਭਾਈ ਜੇਕਰ ਬਿਪਤਾ ਪਈ ਤਾਂ ਅਸੀਂ ਦੇਸ਼ ਦੇ ਨਾਲ ਖੜੇ ਆ ਤੇ ਅਸੀਂ ਮੂਹਰੇ ਮੋਢਾ ਲਾ ਕੇ ਮੋਢਾ ਜਿਹੜਾ ਅਸੀਂ ਜੰਗ ਲੜਨ ਨੂੰ ਤਿਆਰ ਆ। ਪਰ ਜਿਹੜੇ ਤੁਹਾਨੂੰ ਇੱਥੇ ਰੋਜ਼ ਗਾਲਾਂ ਕੱਢਦੇ ਆ, ਕੁੱਟ ਕਟਾਪਾ ਕਰਦੇ ਆ, ਤੁਹਾਡੇ ਬੰਦੇ ਵੀ ਮਾਰ ਕੇ ਜਾਂਦੇ ਆ, ਜਿਹਨੂੰ ਤੁਸੀਂ ਪ੍ਰਵਾਸੀ ਮਜ਼ਦੂਰ ਕਹਿੰਦੇ ਸੀ, ਜਿਹਨੂੰ ਕਹਿੰਦੇ ਸੀ ਤੁਸੀਂ ਸਾਡੇ ਆ, ਵੋਟਾਂ ਲੈਣ ਦੀ ਖਾਤਰ, ਅੱਜ ਉਹ ਸਭ ਤੋਂ ਪਹਿਲਾਂ ਭੱਜ ਗਏ, ਉਹ ਦੌੜ ਗਏ। ਅੱਜ ਕਿੱਥੇ ਨੇ ਅੱਜ ਉਹ? ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਮੇਰਾ ਮਕਸਦ ਇਹ ਆ, ਖਾਸ ਮੇਰਾ ਮਕਸਦ ਇਹ ਆ ਕਿ ਜਿਹੜੇ ਟੀਵੀ ਚੈਨਲਾਂ ਵਾਲੇ ਆ, ਜਿਹੜੇ ਭੜਕਾਊ ਭਾਸ਼ਣ ਦੇ ਰਹੇ ਆ, ਚਾਹੇ ਉਹ ਪੰਜਾਬ ਦੇ ਹੋਣ, ਚਾਹੇ ਉਹ ਪੰਜਾਬ ਤੋਂ ਬਾਹਰ ਹੋਣ, ਤੇ ਜੇ ਪੰਜਾਬ ਦੇ ਉਹਦੇ ਤੇ ਪੰਜਾਬ ਗੌਰਮੈਂਟ ਸਖਤੀ ਕਰੇ, ਜੇ ਕੋਈ ਹੋਰ ਆਪਣੇ ਕੋਈ ਦਿੱਲੀ ਬੈਠਾ ਜਾਂ ਕੋਈ ਹੋਰ ਸਟੇਟ ਦੇ ਵਿੱਚ ਬੈਠਾ, ਉਹ ਤੇ ਪੀਐਮ ਮੋਦੀ ਨੂੰ ਜਿਹੜਾ ਤੁਰੰਤ ਐਕਸ਼ਨ ਲੈਣਾ ਚਾਹੀਦਾ, ਗ੍ਰਹਿ ਮੰਤਰੀ ਨੂੰ ਐਕਸ਼ਨ ਲੈਣਾ ਚਾਹੀਦਾ। ਉਹਨਾਂ ਉੱਤੇ ਕਿਉਂ ਨਹੀਂ ਕਾਰਵਾਈ ਹੁੰਦੀ? ਕੀ ਉਹ ਲੋਕ ਦੰਗੇ ਭੜਕਾਉਣ ਦਾ ਕੰਮ ਨਹੀਂ ਕਰ ਰਹੇ? ਕੀ ਲੋਕ ਉਹ ਅੱਗ ਲਾਉਣ ਦਾ ਕੰਮ ਨਹੀਂ ਕਰ ਰਹੇ? ਕੀ ਉਹ ਲੋਕਾਂ ਨੂੰ ਜਿਹੜਾ ਕੀ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਤੁਸੀਂ ਕਰਾਚੀ ਉੱਤੇ ਅੱਗ ਲਾ ਦਿਓ, ਭਾਈ ਤੁਸੀਂ ਚੱਕ ਕੇ ਕੈਮਰੇ ਆ ਦੇ ਆ ਜਾਓ ਬਾਰਡਰਾਂ ਉੱਤੇ, ਤੁਸੀਂ ਫੜ ਲਓ ਤੋਪ ਬੰਬ, ਤੁਸੀਂ ਲਾ ਦਿਓ ਅੱਗ। ਇਹਨਾਂ ਲੋਕਾਂ ਤੇ ਜਿਹੜਾ ਨੱਥ ਜਿਹੜੀ ਉਹ ਪਾਉਣ ਦੀ ਬਹੁਤ ਜ਼ਰੂਰਤ ਆ। ਤੁਸੀਂ ਆਪਣੇ ਕਮੈਂਟ ਜ਼ਰੂਰ ਲਿਖਿਓ, ਕਿਉਂਕਿ ਇਹਨਾਂ ਮੀਡੀਆ ਵਾਲਿਆਂ ਨੇ ਜਿਨ੍ਹਾਂ ਨੇ ਅੱਗ ਲਾਈ ਆ ਲੋਕਾਂ ਦੇ ਸਾਹਮਣੇ, ਦੇਖੋ ਕਿਸ ਤਰ੍ਹਾਂ ਕਹਿ ਰਹੇ ਆ, ਕਿਵੇਂ ਪਿੱਟ ਰਹੇ ਆ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਜ਼ਰੂਰ ਬਣਨੀ ਚਾਹੀਦੀ ਆ। ਜਿਸ ਤਰ੍ਹਾਂ ਕਿ ਲੁਧਿਆਣੇ ਦੇ ਵਿੱਚ ਦੋ ਨੌਜਵਾਨਾਂ ਉੱਤੇ ਜਿਹੜਾ ਕਿ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਆ ਕਿ ਫੇਕ ਨਿਊਜ਼ ਫੈਲਾਉਂਦੇ ਸੀ, ਤੇ ਉਹਨਾਂ ਉੱਤੇ ਕਾਰਵਾਈ ਹੋਣੀ ਵੀ ਚਾਹੀਦੀ ਆ, ਕਿਉਂਕਿ ਪ੍ਰਸ਼ਾਸਨ ਨੇ ਕਿਹਾ ਕਿ ਜੋ ਕਿ ਜਦੋਂ ਜੰਗ ਲੱਗਦੇ ਆ ਭਾਈ, ਉਦੋਂ ਜਾਂ ਵੀਡੀਓ ਅਪਲੋਡ ਕਰਨੀ ਫੌਜ ਦੀ ਜਾਂ ਕੋਈ ਵੀ ਕਾਨੂੰਨਾਂ ਦੀ ਉਲੰਘਣਾ ਕਰਨੀ, ਉਹਨਾਂ ਉੱਤੇ ਕਾਰਵਾਈ ਬਣਨੀ ਜ਼ਰੂਰੀ ਆ। ਪਰ ਇਹੋ ਜਿਹੇ ਲੋਕ ਨੇ ਜਿਹੜੇ ਕਿ ਅੰਦਰ ਬੈਠੇ ਜਿਹੜੇ ਭੜਕਾਊ ਭਾਸ਼ਣ ਦੇ ਰਹੇ ਆ, ਉਹਨਾਂ ਉੱਤੇ ਕਾਰਵਾਈ ਵੀ ਬਣਨੀ ਜ਼ਰੂਰੀ ਹੈ। ਤੁਸੀਂ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।